ਆਮ ਲੋਕਾਂ ਨੇ, ਇਹ ਲੋਕਾਂ ਦੀ ਮਿਹਨਤ ਆ, ਕਿਉਂਕਿ ਇੱਥੋਂ ਪਾਣੀ ਟੁੱਟ ਰਿਹਾ ਸੀ, ਬੰਨ੍ਹ ਟੁੱਟ ਰਹੇ ਸੀ ਤੇ ਇਹ ਅੱਜ ਸ਼ਾਂਤ ਆ। ਇਹ ਦਰਿਆ ਦੇ ਵਿੱਚ ਖੜ੍ਹੇ ਆ, ਲਓ ਜੀ, ਇਹ ਸ਼ਾਂਤ ਆ ਜਮਾਂ ਹੀ, ਪਾਣੀ ਘੱਟ ਆ ਇਹਦੇ ਵਿੱਚ। ਤੇ ਇੰਨਾ ਰੇਤਾ ਪਿਆ ਕਿ ਅਜੇ ਵੀ ਮਹਿੰਗਾ, 30 ਰੁਪਏ, 32 ਰੁਪਏ, 28 ਰੁਪਏ ਫੁੱਟ, ਕਿਸੇ ਨੂੰ 35 ਰੁਪਏ ਫੁੱਟ, ਕਿਸੇ ਨੂੰ 40 ਰੁਪਏ ਫੁੱਟ ਇਹ ਰੇਤਾ ਅਜੇ ਵੀ ਮਿਲਦਾ। ਤੇ ਰੇਤਾ ਕਦੋਂ ਸਸਤਾ ਹੋਊਗਾ, ਇਹ ਦੱਸੋ ਜੀ। ਲੋਕ ਸਾਡੇ ਵੀ ਜਿਹੜੇ ਘਰ ਪਾ ਰਹੇ ਨੇ, ਮਕਾਨ ਪਾ ਰਹੇ ਨੇ, ਉਹ ਮਹਿੰਗਾ ਰੇਤਾ ਖਰੀਦ ਰਹੇ ਨੇ ਤੇ ਉਹ ਕੁਛ ਕਿਸੇ ਨੂੰ ਕਹਿ ਨਹੀਂ ਰਹੇ। ਉਹ ਕਹਿੰਦੇ ਭਾਈ ਜਿਹੜਾ ਰੇਤਾ ਮਿਲਦਾ ਮਹਿੰਗਾ ਖਰੀਦ ਲਓ, ਜਿਵੇਂ ਰੇਤਾ ਮੁੱਕ ਜਾਣਾ। ਆਹ ਦੇਖ ਲਓ, ਭਰੇ ਪਏ ਨੇ ਦਰਿਆ। ਇਹ ਜਿਹੜਾ ਰੇਤਾ ਤੁਹਾਨੂੰ ਸਸਤਾ ਮਿਲਣਾ ਚਾਹੀਦਾ ਸੀ, ਕਿਉਂਕਿ ਸਰਕਾਰ 5 ਰੁਪਏ, 5.5 ਰੁਪਏ ਫੁੱਟ ਰੇਤਾ ਇੱਥੋਂ ਟੱਕ ਤੋਂ ਲਿਜਾ ਸਕਦੇ ਆਪਾਂ, ਤੇ ਬਾਕੀ ਕੁਝ ਲੇਬਰ ਪਾ ਕੇ ਤੇ ਬਾਕੀ ਕੁਝ ਤੇਲ ਖਰਚਾ ਪਾ ਲਓ, ਰੇਤਾ ਤੁਹਾਨੂੰ ਜਿਹੜਾ ਮਿਲਣਾ ਚਾਹੀਦਾ ਸੀ 12 ਰੁਪਏ, 14 ਰੁਪਏ, 15-16 ਰੁਪਏ ਹੱਦ ਫੁੱਟ ਤੱਕ, ਉਹ ਰੇਤਾ ਤੁਹਾਨੂੰ ਅੱਜ ਦੇ ਟਾਈਮ 'ਚ ਇੰਨਾ ਮਹਿੰਗਾ ਮਿਲ ਰਿਹਾ। ਅੱਜ ਤੋਂ ਜਦੋਂ ਆਹ ਹੜ੍ਹ ਨਹੀਂ ਆਇਆ ਸੀ, 3 ਮਹੀਨੇ ਪਹਿਲਾਂ ਦੀ ਗੱਲ ਆ, 3-4 ਮਹੀਨੇ ਹੋ ਗਏ, ਇਹੀ ਰੇਤਾ 21-22 ਰੁਪਏ ਫੁੱਟ ਦੇ ਹਿਸਾਬ ਨਾਲ ਮਿਲਦਾ ਸੀ। ਅਸੀਂ ਇਹ ਰੇਤਾ ਆਪ ਖਰੀਦਿਆ ਤੇ ਮੈਂ ਇਹ ਰੇਤਾ ਆਪ ਖਰੀਦਿਆ। ਮੈਨੂੰ ਗੁੱਸਾ ਬਹੁਤ ਇਸ ਗੱਲ ਦਾ, ਕਿਉਂਕਿ ਤਕਰੀਬਨ 3 ਮਹੀਨੇ ਹੋ ਗਏ, ਉਦੋਂ ਇਹ 21-22 ਰੁਪਏ ਸਸਤਾ ਰੇਤਾ ਮਿਲਦਾ ਸੀ ਤੇ ਮਹੀਨਾ ਹੋ ਗਿਆ ਮੈਨੂੰ ਘਰ ਦਾ ਕੰਮ ਰੋਕੇ ਨੂੰ। ਮੈਂ ਸੋਚਿਆ ਕਿ ਇਹ ਰੇਤਾ ਸਸਤਾ ਹੋਊਗਾ ਜਦੋਂ, ਉਦੋਂ ਅਸੀਂ ਇਹ ਰੇਤਾ ਸੁਟਾ ਲਵਾਂਗੇ, ਪਰ ਇਹ ਰੇਤਾ ਅਜੇ ਵੀ ਮਹਿੰਗਾ ਵਿਕੀ ਜਾਂਦਾ। ਅਜੇ ਵੀ ਰੇਤਾ 26-27 ਰੁਪਏ ਫੁੱਟ, ਜਿਹੜੀ ਟਰਾਲੀ ਫੁੱਲ ਭਰੀ ਹੋਈ ਸੁਟਾਉਂਦੇ ਆ, ਅਜੇ ਵੀ 26-27 ਰੁਪਏ ਫੁੱਟ ਮਿਲਦੀ। ਤੇ ਜੇ 100-200 ਫੁੱਟ ਸੁਟਾਉਣਾ ਤਾਂ 30-32 ਰੁਪਏ ਜਿਹੜਾ ਰੇਤਾ, ਇਹ ਰੇਤਾ ਮਿਲਦਾ। ਦੇਖੋ, ਭਰੇ ਪਏ ਨੇ ਦਰਿਆ, ਇਹ ਸਤਲੁਜ ਦਰਿਆ ਜਮਾਂ ਹੀ ਹੁਣ ਖਾਲੀ ਆ ਤੇ ਰੇਤਾ ਇੱਥੇ ਦੇਖੋ ਕਿੰਨਾ ਰੇਤਾ ਪਿਆ। ਲਓ ਜੀ, ਇੱਕ ਨੰਬਰ ਦਾ ਰੇਤਾ, ਇੱਕ ਨੰਬਰ ਤੁਸੀਂ ਦੇਖ ਸਕਦੇ ਹੋ। ਇਹ ਰੇਤਾ ਅਜੇ ਵੀ ਲੋਕਾਂ ਨੂੰ ਮਹਿੰਗਾ ਮਿਲ ਰਿਹਾ, ਜਦ ਕਿ ਇਹ ਦਰਿਆ ਦੇ ਵਿੱਚ ਤੁਸੀਂ ਦੇਖ ਲਓ, ਉਹ ਦੇਖੋ ਸਾਹਮਣੇ ਦੇਖ ਸਕਦੇ ਹੋ। ਲਓ ਜੀ, ਕਿੰਨਾ ਰੇਤਾ ਪਿਆ, ਆਹ ਢੇਰ ਲੱਗਿਆ ਪਿਆ ਰੇਤੇ ਦਾ।
ਕੋਈ ਬੋਲਦਾ ਹੀ ਨਹੀਂ ਇੱਥੇ। ਲੋਕ ਵੀ ਇੱਥੇ ਦੋਸ਼ੀ ਨੇ ਜਿਹੜੇ ਮਹਿੰਗਾ ਰੇਤਾ ਸੁਟਾ ਰਹੇ ਨੇ। ਤੁਸੀਂ ਕਿਉਂ ਸੁਟਾ ਰਹੇ ਹੋ ਇੰਨਾ ਮਹਿੰਗਾ ਰੇਤਾ, ਜਦ ਕਿ ਤੁਹਾਡੇ ਕੋਲ ਤਾਂ ਇੰਨਾ ਰੇਤਾ ਪਿਆ? ਲਓ ਜੀ, ਆ ਕੇ ਦਰਿਆਵਾਂ ਦੇ ਵਿੱਚ ਦੇਖੋ ਤੁਸੀਂ, ਰੇਤਾ ਹੀ ਰੇਤਾ ਪਿਆ। ਇਹ ਤੁਸੀਂ ਵੀ ਦੇਖਿਆ ਹੋਣਾ ਕਿ ਇਹ ਰੇਤੇ ਨਾਲ ਦਰਿਆ ਵੀ ਭਰ ਗਏ, ਇੰਨਾ ਹੜ੍ਹ ਆਇਆ ਐਤਕੀਂ, ਤੇ ਲੋਕਾਂ ਦੇ, ਕਿਸਾਨਾਂ ਦੇ ਖੇਤ ਵੀ ਭਰ ਗਏ, ਇੰਨਾ ਰੇਤਾ। ਤੇ ਇਹ ਰੇਤਾ ਅਜੇ ਵੀ ਮਹਿੰਗਾ ਮਿਲਦਾ ਲੋਕਾਂ ਨੂੰ। ਆਹ ਰੇਤਾ ਦੇਖ ਲਓ, ਕਿੰਨਾ ਵਧੀਆ ਰੇਤਾ ਇਹ, ਕਿੰਨਾ ਕਿੰਨਾ ਰੇਤਾ ਪਿਆ। ਸਤਲੁਜ ਦਰਿਆ, ਜਿੰਨੇ ਵੀ ਤੁਹਾਡੇ ਦਰਿਆ ਲੱਗਦੇ ਨੇ, ਸਾਰੇ ਦਰਿਆਵਾਂ ਦੇ ਵਿੱਚ ਤੁਹਾਨੂੰ ਰੇਤਾ ਮਿਲ ਜਾਣਾ ਤੇ ਰੇਤੇ ਦੇ ਢੇਰ ਲੱਗੇ ਪਏ ਨੇ, ਜਿੰਨਾ ਮਰਜ਼ੀ ਰੇਤਾ ਚੱਕ ਲਓ। ਪਰ ਜਿਹੜੇ ਸਾਤੋਂ ਰੇਤੇ ਦੇ ਪੈਸੇ ਲੈਂਦੇ ਨੇ, ਉਹ ਰੇਤੇ ਦੇ ਪੈਸੇ ਤੁਹਾਨੂੰ ਵੀ ਪਤਾ ਕਿ ਮੂੰਹ ਅੱਡ ਕੇ ਇੰਨੇ ਮਹਿੰਗਾ ਰੇਤਾ ਦੇ ਰਹੇ ਨੇ। ਤੇ ਰੇਤੇ ਦੀ ਤਾਂ ਕੋਈ ਕਮੀ ਓ ਨਹੀਂ ਹੈਗੀ। ਮੈਨੂੰ ਤਾਂ ਗੁੱਸਾ ਇਸ ਗੱਲ ਦਾ ਬਹੁਤ ਹੈ ਕਿ ਮੈਂ ਮਹੀਨਾ ਸਵਾ ਮਹੀਨਾ ਹੋ ਗਿਆ ਮੈਨੂੰ ਘਰ ਦਾ ਕੰਮ ਰੋਕੇ ਨੂੰ। ਮੈਂ ਸੋਚਦਾ ਕਿ ਇਹ ਰੇਤਾ ਸਸਤਾ ਆਉਣਾ, ਸਸਤਾ ਰੇਤਾ ਲਵਾਂਗੇ, ਪਰ ਇੱਥੇ ਉਹੀ ਗੱਲਾਂ ਪੁਰਾਣੀਆਂ। ਇਹ ਰੇਤਾ ਦੇ ਵਿੱਚ ਤੁਹਾਡੇ ਕੋਲ ਮੌਜੂਦ ਆ, ਪਰ ਫਿਰ ਵੀ ਇਹ ਜਿਹੜਾ ਰੇਤਾ, ਇਹ ਅਜੇ ਵੀ ਨਹੀਂ ਸਸਤਾ ਮਿਲ ਰਿਹਾ, ਜਦੋਂ ਕਿ ਤੁਹਾਡੇ ਦਰਿਆ ਲਓ, ਦੇਖ ਲਓ ਕਿੰਨੇ ਦਰਿਆ ਭਰੇ ਪਏ ਨੇ। ਗਾਂਹ ਹੜ੍ਹ ਆਉਣੇ ਨੇ, ਹੜ੍ਹ ਆਉਣਗੇ ਹੀ, ਜ਼ਰੂਰ ਆਉਣਗੇ ਹੜ੍ਹ। ਹੜ੍ਹ ਨੇ ਆਉਣਾ ਹੀ ਆਉਣਾ, ਕਿਉਂਕਿ ਤੁਸੀਂ ਦਰਿਆ ਵੀ ਨਹੀਂ ਸਾਫ਼ ਕਰ ਰਹੇ। ਆਹ ਲਓ, ਭਰੇ ਪਏ ਨੇ। ਆਹ ਕਿਨਾਰੇ ਤੇ ਖੜ੍ਹੇ ਦਰਿਆ ਤੇ, ਰੇਤੇ ਨਾਲ ਭਰਿਆ ਪਿਆ। ਤਾਂ ਜਮਾਂ ਹੀ ਉਤਰਿਆ ਪਿਆ ਹੁਣ। ਆਹ ਦੇਖ ਸਕਦੇ ਹੋ, ਸ਼ਾਂਤ ਹੋਇਆ ਪਿਆ, ਜਮਾਂ ਹੀ ਥੋੜ੍ਹਾ ਜਿਹਾ ਪਾਣੀ ਆ। ਤੇ ਅੱਜ ਤੋਂ ਮਹੀਨਾ, ਡੇਢ ਦੋ ਮਹੀਨੇ ਪਹਿਲਾਂ ਇਹੀ ਪਾਣੀ ਪੂਰਾ ਤੂਫਾਨ ਬਣਿਆ ਹੋਇਆ ਸੀ, ਇੰਨਾ ਪਾਣੀ ਸੀ ਇਹਨਾਂ ਦਰਿਆਵਾਂ ਦੇ ਵਿੱਚ। ਉਹ ਸਾਹਮਣੇ ਬੋਰੀਆਂ ਦੇਖਦੇ ਹੋ ਤੁਸੀਂ, ਇਹ ਉਹ ਬੋਰੀਆਂ ਨੇ ਜਿਹੜੀ ਸਾਡੇ ਲੋਕਾਂ ਨੇ ਹਿੰਮਤ ਕੀਤੀ ਆ, ਮਿਹਨਤ ਕੀਤੀ ਆ, ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਇਆ। ਜੇ ਲੋਕ ਆਪ ਉੱਠ ਕੇ ਨਾ ਆਉਂਦੇ ਤਾਂ ਏਡਾ ਬੜਾ ਨੁਕਸਾਨ ਹੋਣਾ ਸੀ ਪੰਜਾਬ ਦਾ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤੇ ਹੁਣ ਜਦੋਂ ਤੁਹਾਨੂੰ ਵੀ ਪਤਾ ਕਿ ਤੁਹਾਡੇ ਜਿਹੜੇ ਜਿੰਨੇ ਵੀ ਦਰਿਆ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਰੇਤਾ ਭਰਿਆ ਪਿਆ, ਇੰਨਾ ਰੇਤਾ ਆ ਗਿਆ ਤੇ ਰੇਤਾ ਅੱਜ ਵੀ ਮਹਿੰਗਾ ਵਿਕ ਰਿਹਾ ਯਾਰ। ਕੋਈ ਪੁੱਛਣੇ ਵਾਲਾ ਨਹੀਂ, ਕੋਈ ਟੋਕਣੇ ਵਾਲਾ ਹੀ ਨਹੀਂ। ਮਹਿੰਗਾ ਰੇਤਾ ਖਰੀਦੀ ਜਾਂਦੇ ਹੋ ਤੁਸੀਂ। ਇਹ ਮੈਂ ਤੁਹਾਨੂੰ ਤਾਂ ਹੀ ਅੱਜ ਦਿਖਾ ਰਿਹਾ, ਬਹੁਤ ਜ਼ਰੂਰੀ ਆ ਇਹ ਮੁੱਦੇ ਤੇ ਵੀਡੀਓ ਬਣਾਉਣੀ। ਲਓ ਜੀ, ਆਹ ਦੇਖ ਲਓ ਰੇਤਾ, ਇਹਨੂੰ ਕਹਿੰਦੇ ਆ ਰੇਤਾ। ਕਈ ਤਾਂ ਮਿੱਟੀ ਓ ਸਿੱਟੀ ਜਾਂਦੇ ਨੇ, ਭੱਸਿਆ ਹੀ ਸਿੱਟੀ ਜਾਂਦੇ ਨੇ। ਤੇ ਆਹ ਵਧੀਆ ਰੇਤਾ ਪਿਆ ਦਰਿਆਵਾਂ ਦੇ ਕਿਨਾਰੇ ਤੇ। ਆਮ ਲੋਕ ਕਿੱਥੇ ਜਾਣ, ਦੱਸੋ ਜੀ, ਕਿੱਥੇ ਜਾਣ? ਘਰ ਬਣਾਉਣਾ ਬਹੁਤ ਆ ਤੇ ਠੱਗੀਆਂ ਚੋਰੀਆਂ ਨਾਲ ਡਾਕੇ ਮਾਰ ਕੇ ਅਜੇ ਵੀ ਸਾਡੇ ਲੋਕਾਂ ਨੂੰ ਲੁੱਟਿਆ ਜਾ ਰਿਹਾ। ਪੰਜਾਬ ਦਾ ਖਜ਼ਾਨਾ ਭਰ ਸਕਦਾ ਇਹ ਰੇਤੇ ਨਾਲ, ਜੇ ਇਹ ਸੱਚੀ ਅਸਲ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਾਵੇ ਪੈਸਾ, ਤਾਂ ਪੰਜਾਬ ਦੀ ਜਿਹੜੀ ਆਰਥਿਕਤਾ ਕੰਗਾਲੀ ਹੋਈ ਪਈ ਆ, 3 ਲੱਖ ਕਰੋੜ ਤੋਂ ਵੱਧ ਜਿਹੜਾ ਕਰਜ਼ਾ ਚੜ੍ਹਿਆ ਪਿਆ ਪੰਜਾਬ ਤੇ, ਉਹਦਾ ਬੋਝ ਘਟ ਸਕਦਾ ਜੇ ਰੇਤੇ ਦਾ ਪੈਸਾ ਖਜ਼ਾਨੇ ਦੇ ਵਿੱਚ ਜਾਵੇ। ਇੱਥੇ ਤਾਂ ਠੱਗ ਚੋਰ ਆਪਣੀਆਂ ਜੇਬਾਂ ਭਰੀ ਜਾਂਦੇ ਨੇ। ਇਹ ਰੇਤੇ ਦਾ ਪੈਸਾ, ਇੰਨਾ ਰੇਤੇ ਤੋਂ ਪੈਸਾ ਬਣਾ ਰਹੇ ਨੇ ਠੱਗ ਚੋਰ ਲੋਕ, ਨਜਾਇਜ਼ ਬਣਾ ਰਹੇ ਨੇ, ਜਦੋਂ ਕਿ ਤੁਹਾਡੇ ਕੋਲ ਇੰਨਾ ਰੇਤਾ, ਇਹਦੇ ਨਾਲ ਤੁਸੀਂ ਆਪਣੇ ਪੰਜਾਬ ਦਾ ਖਜ਼ਾਨਾ ਵੀ ਭਰ ਸਕਦੇ ਆ ਤੇ ਤੁਸੀਂ ਸਸਤਾ ਰੇਤਾ ਕਰਕੇ ਗਰੀਬ ਲੋਕਾਂ ਨੂੰ ਵੀ ਦੇ ਸਕਦੇ ਆ। ਰੇਤੇ ਦੀ ਕੋਈ ਤੁਹਾਡੇ ਕੋਲ ਇੱਥੇ ਕਮੀ ਨਹੀਂ ਹੈਗੀ। ਜਿੰਨੇ ਵੀ ਤੁਹਾਡੇ ਦਰਿਆ ਨੇ ਆ ਭਰੇ ਪਏ ਨੇ ਰੇਤੇ ਨਾਲ। ਆਹ ਦੇਖ ਲਓ, ਲਓ ਕੱਢ ਲਓ ਜਿੰਨਾ ਰੇਤਾ ਕੱਢਣਾ ਇਹਦੇ ਵਿੱਚੋਂ, ਰੇਤਾ ਹੀ ਰੇਤਾ ਪਿਆ ਜੀ। ਲਓ ਜੀ, ਰੇਤੇ ਦੀ ਕੋਈ ਕਮੀ ਨਹੀਂ, ਰੇਤਾ ਨਹੀਂ ਮੁੱਕਦਾ ਤੁਹਾਡੇ ਕੋਲ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ, ਕਿਉਂਕਿ ਇਸ ਮੁੱਦੇ ਤੇ ਕੋਈ ਧਿਆਨ ਵੀ ਨਹੀਂ ਦੇ ਰਿਹਾ, ਕੋਈ ਬੋਲ ਵੀ ਨਹੀਂ ਰਿਹਾ। ਜਦੋਂ ਹੁਣ ਮੈਂ ਘਰ ਪਾ ਰਿਹਾ, ਮੈਨੂੰ ਇਹ ਚੀਜ਼ ਪਰਸਨਲ ਇੰਨਾ ਮੈਨੂੰ ਦੁੱਖ ਹੁੰਦਾ ਨਾ ਇਹ ਗੱਲ ਤੇ ਕਿ ਤੁਹਾਡੇ ਕੋਲ ਇੰਨੇ ਦਰਿਆਵਾਂ ਦੇ ਵਿੱਚ ਰੇਤਾ ਹਨਾ, ਭਰੇ ਪਏ ਨੇ ਨੱਕੋ ਨੱਕ, ਤੇ ਤੁਹਾਨੂੰ ਸਸਤਾ ਰੇਤਾ ਵੀ ਨਹੀਂ ਮਿਲ ਰਿਹਾ। ਉਹ ਵੀ ਤੁਹਾਨੂੰ ਰੇਤਾ ਅਜੇ ਵੀ ਮਹਿੰਗਾ ਮਿਲ ਰਿਹਾ। ਸੋਚਣ ਵਾਲੀ ਗੱਲ ਆ, ਵਿਚਾਰਨ ਵਾਲੀ ਗੱਲ ਆ ਕਿ ਜਿਹੜਾ ਇਹ ਰੇਤਾ, ਇਹ ਸਸਤਾ ਆਉਣਾ ਚਾਹੀਦਾ, ਆਮ ਲੋਕਾਂ ਤੱਕ ਇਹ ਰੇਤਾ ਸਸਤੇ ਭਾਅ ਮਿਲਣਾ ਚਾਹੀਦਾ। ਉਮੀਦ ਕਰਦਾ ਕਿ ਜੇ ਤੁਸੀਂ ਇਹ ਵੀਡੀਓ ਦੇਖੀ ਆ ਤਾਂ ਅੱਗੇ ਤੱਕ ਵੀ ਸ਼ੇਅਰ ਕਰ ਦਿਓ, ਤਾਂ ਜੋ ਪਤਾ ਲੱਗ ਸਕੇ ਸਾਡੇ ਲੋਕਾਂ ਨੂੰ ਤੇ ਸਾਡੇ ਨਾਲ ਕੀ ਹੋ ਰਿਹਾ। ਸਾਡੇ ਨਾਲ ਕੀ, ਰੇਤਾ ਹੀ ਇੰਨਾ ਜ਼ਿਆਦਾ ਰੇਤਾ ਸਾਡੇ ਕੋਲ, ਇੰਨਾ ਰੇਤਾ ਦਰਿਆਵਾਂ, ਸਾਡੇ ਜਿੰਨੇ ਵੀ ਦਰਿਆ ਨੇ ਭਰੇ ਪਏ ਨੇ ਤੇ ਸਾਨੂੰ ਅਜੇ ਵੀ ਰੇਤਾ ਮਹਿੰਗਾ ਮਿਲੀ ਜਾਂਦਾ। ਤੇ ਜਿਹੜਾ ਇਹਨਾਂ ਦਾ ਪੈਸਾ ਠੱਗ ਚੋਰ ਲੋਕ ਆਪਣੀਆਂ ਜੇਬਾਂ ਭਰ ਰਹੇ ਨੇ। ਸੋ ਬਹੁਤ ਵੱਡੀ ਗੱਲ ਆ, ਬਹੁਤ ਵੱਡਾ ਮੁੱਦਾ ਇਹ ਤੇ ਕੋਈ ਅੱਜ ਮੈਂ ਆਹ ਦੇਖ ਲਓ ਭਰੇ ਪਏ ਨੇ, ਇਹਦੀ ਮਾਈਨਿੰਗ ਹੋਣੀ ਚਾਹੀਦੀ ਆ।
ਨਹੀਂ ਤਾਂ ਫਿਰ ਹੜ੍ਹ ਆਉਂਦੇ ਹੀ ਰਹਿਣਗੇ। ਆਹ ਲਓ, ਰੇਤਾ ਹੀ ਰੇਤਾ ਵੀ ਇੰਨਾ ਵਧੀਆ ਰੇਤਾ ਤੁਹਾਡੇ ਕੋਲ, ਇੰਨਾ ਵਧੀਆ ਰੇਤਾ ਪਿਆ ਉਰੇ। ਇਹ ਸੀ ਬਹੁਤ ਜ਼ਰੂਰੀ ਮੁੱਦਾ ਸੀ ਇਹ ਵੀ। ਸਾਨੂੰ ਲੱਗਦਾ ਕਿ ਸਾਨੂੰ ਬੋਲਣਾ ਪੈਣਾ, ਸਾਡਾ ਫਰਜ਼ ਆ ਕਿ ਅਸੀਂ ਲੋਕਾਂ ਤੱਕ ਆਵਾਜ਼ ਚੱਕੀਏ ਨਾ, ਲੋਕਾਂ ਨੂੰ ਵੀ ਦੱਸੀਏ ਤੁਹਾਡੇ ਨਾਲ ਕੀ ਹੋ ਰਿਹਾ। ਜੇ ਤੁਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਕਿ ਦਰਿਆਵਾਂ ਦੇ ਵਿੱਚ ਆ ਕੇ ਤਾਂ ਦੇਖੋ ਤੁਹਾਡੇ ਕੋਲ ਕਿੰਨਾ ਰੇਤਾ ਪਿਆ, ਤੇ ਤੁਸੀਂ ਅਜੇ ਵੀ ਮਹਿੰਗੇ ਭਾਅ ਰੇਤਾ ਖਰੀਦ ਰਹੇ ਹੋ ਤੇ ਤੁਹਾਡੇ ਨਾਲ ਇੰਨੀ ਠੱਗੀ ਚੋਰੀ ਹੋ ਰਹੀ ਆ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਰੇਤਾ ਸਸਤਾ ਹੋਣਾ ਚਾਹੀਦਾ। ਇਹ ਰੇਤੇ ਦਾ ਜਿਹੜਾ ਪੈਸਾ, ਤੁਹਾਨੂੰ ਵੀ ਪਤਾ ਕਿ ਟੱਕ ਤੋਂ ਸਰਕਾਰ ਨੇ ਐਲਾਨ ਕੀਤਾ ਕਿ 5.5 ਰੁਪਏ ਫੁੱਟ ਦੇ ਹਿਸਾਬ ਨਾਲ ਰੇਤਾ ਲਿਜਾ ਸਕਦੇ ਆ, ਤੇ ਸਾਡੇ ਲੋਕ ਅਜੇ ਵੀ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਤੇ ਰੇਤਾ ਅਜੇ ਵੀ ਮਹਿੰਗਾ ਮਿਲ ਰਿਹਾ ਸਾਨੂੰ, ਅਜੇ ਵੀ 30 ਰੁਪਏ, 32 ਰੁਪਏ, 28 ਰੁਪਏ ਫੁੱਟ, ਕਿਸੇ ਪਾਸੇ 35 ਰੁਪਏ ਫੁੱਟ, ਕਿਸੇ ਪਾਸੇ 40-45 ਰੁਪਏ ਫੁੱਟ ਵੀ ਇਹ ਰੇਤਾ ਮਿਲਦਾ ਪੰਜਾਬ ਦੇ ਜਿਹੜੇ ਹੋਰ ਹਿੱਸੇ ਨੇ, ਜਿਹੜੇ ਵੱਖ-ਵੱਖ ਜ਼ਿਲ੍ਹੇ ਨੇ। ਜਦ ਕਿ ਪੰਜਾਬ ਦੇ ਵਿੱਚ ਤੁਹਾਨੂੰ ਵੀ ਪਤਾ ਕਿੰਨੇ ਦਰਿਆ ਨੇ ਤੇ ਕਿੰਨਾ ਉਹਨਾਂ ਦਰਿਆਵਾਂ ਦੇ ਵਿੱਚ ਇਹ ਰੇਤਾ ਮੌਜੂਦ ਆ, ਭਰੇ ਪਏ ਨੇ ਰੇਤੇ ਨਾਲ। ਤੇ ਸਤਲੁਜ ਦਰਿਆ ਜਿਹੜਾ ਕਿ ਹੁਣ ਸ਼ਾਂਤ ਆ, ਉਹ ਪਰਲੇ ਕਿਨਾਰੇ ਵੀ ਦੇਖ ਲਓ ਰੇਤਾ ਕਿੰਨਾ ਪਿਆ, ਤੇ ਇੱਧਰਲੇ ਕਿਨਾਰੇ ਖੜ੍ਹਾ ਮੈਂ, ਤੇ ਇਹ ਤਾਂ ਭਰੇ ਪਏ ਨੇ। ਆਹ ਲਓ, ਲਓ ਜੀ, ਆਹ ਲਓ, 20-20 ਫੁੱਟ ਉਹ ਪਾਣੀ ਤੋਂ ਲੈ ਕੇ ਉਚਾਈ ਤੱਕ ਜੇ ਗੱਲ ਕਰੀਏ, 20 ਫੁੱਟ ਦੀ ਉਚਾਈ ਤੇ ਪਿਆ ਰੇਤਾ। ਆਹ ਮੱਛੀਆਂ ਫੜਨੇ ਵਾਲੇ ਲੱਗਦੇ ਆ ਮੈਨੂੰ। ਚੰਗਾ ਜੀ, ਧੰਨਵਾਦ।